ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਰਾਤ ਸੁਖਮ ਜਦੋਂ ਖੇਡ ਕੇ ਆਇਆ ਤਾਂ ਤੁਹਾਨੂੰ ਪਤਾ ਬੱਚਿਆਂ ਨੂੰ ਆਉਂਦੇ ਸਾਰ ਹੀ ਕੁਛ ਨਾ ਕੁਛ ਖਾਣ ਪੀਣ ਨੂੰ ਜ਼ਰੂਰ ਚਾਹੀਦਾ, ਤੇ ਆਪਾਂ ਉਹਦੇ ਵਾਸਤੇ ਬਹੁਤ ਹੀ ਹੈਲਥੀ ਜਿਹੀ ਚੀਜ਼ ਘਰੇ ਹੀ ਤਿਆਰ ਕੀਤੀ ਸੀ, ਜਿਹਨੂੰ ਆਪਾਂ ਬਾਜ਼ਾਰ ਵਿੱਚ ਜਦੋਂ ਲੈ ਕੇ ਆਉਣੇ ਆ ਤਾਂ 60-70 ਰੁਪਇਆਂ ਦਾ ਆਪਾਂ ਨੂੰ ਬਿਲਕੁਲ ਥੋੜ੍ਹਾ ਜਿਹਾ ਮਿਲਦਾ, ਤੇ ਪਰ ਘਰ ਵਰਗੀ ਗੱਲ ਫਿਰ ਵੀ ਬਿਲਕੁਲ ਨਹੀਂ ਹੁੰਦੀ। ਤੇ ਹਾਂਜੀ, ਅੱਜ ਆਪਾਂ ਬਣਾਇਆ ਸੀ ਘਰ ਦੇ ਵਿੱਚ ਮਿਲਕ ਬਦਾਮ, ਜਿਹਨੂੰ ਆਪਾਂ ਸਪੈਸ਼ਲ ਬਾਜ਼ਾਰ ਦੇ ਵਿੱਚ ਪੀਣ ਜਾਂਦੇ ਹਾਂ, ਤੇ ਅੱਜ ਇਹ ਤੁਹਾਨੂੰ ਆਪਾਂ ਦੱਸਾਂਗੇ ਵੀ ਘਰ ਦੇ ਵਿੱਚ ਕਿਵੇਂ ਬਣਦਾ। ਹਾਂਜੀ, ਮਿਲਕ ਬਦਾਮ ਬਣਾਉਣ ਦੇ ਲਈ ਆਪਾਂ 1 ਕਿਲੋ ਦੁੱਧ ਲੈ ਲਿਆ ਤੇ ਅੱਧੀ ਕੌਲੀ ਆਪਾਂ ਮਲਾਈ ਦੀ ਲੈ ਲਈ। ਦੁੱਧ ਨੂੰ ਆਪਾਂ ਗੈਸ ਦੇ ਉੱਪਰ ਗਰਮ ਰੱਖ ਲਾਂਗੇ ਤੇ ਮਲਾਈ ਦੇ ਵਿੱਚ ਆਪਾਂ 2 ਚਮਚ ਕਸਟਰਡ ਦੇ ਪਾ ਲਾਂਗੇ। ਮਲਾਈ ਬਿਲਕੁਲ ਫਰੈਸ਼ ਹੋਵੇ, ਸੁਬਾਹ ਵਾਲੀ, ਇਹ ਜ਼ਿਆਦਾ ਦਿਨਾਂ ਦੀ ਨਾ ਹੋਵੇ, ਤੇ ਕਿਉਂਕਿ ਇਹਦੇ ਨਾਲ ਇਹਦੇ ਟੇਸਟ ਵਿੱਚ ਨਹੀਂ ਫਰਕ ਪੈ ਜਾਊਗਾ, ਵਧੀਆ ਟੇਸਟ ਨਹੀਂ ਆਉਣਾ। ਇਸ ਲਈ ਤੁਸੀਂ ਫਰੈਸ਼ ਮਲਾਈ ਲੈਣੀ ਹੈ। ਕਸਟਰਡ ਤੇ ਮਲਾਈ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। 1 ਕਿਲੋ ਦੁੱਧ ਦੇ ਵਿੱਚ ਆਪਾਂ 2 ਚਮਚ ਕਸਟਰਡ ਦੇ ਪਾਏ ਹੈ। ਜੇ ਕਸਟਰਡ ਘਰੇ ਹੈਗਾ ਤਾਂ ਠੀਕ ਹੈ, ਨਹੀਂ ਤੁਸੀਂ ਇਹਨੂੰ ਮਾਰਕੀਟ ਚੋਂ ਕਿਤੋਂ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਦੁੱਧ ਨੂੰ ਉਬਾਲਾ ਆ ਗਿਆ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਬਿਲਕੁਲ ਕੇਸਰ ਪਾਇਆ ਜੀ। ਇਹਦੇ ਨਾਲ ਇਹਦਾ ਕਲਰ ਵੀ ਬਹੁਤ ਸੋਹਣਾ ਆਊਗਾ ਤੇ ਇਹਦਾ ਟੇਸਟ ਵੀ ਬਹੁਤ ਗਜਬ ਦਾ ਬਣਦਾ ਹੈਗਾ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲੇ ਇਹਦੇ ਦਿੰਦੇ ਰਵਾਂਗੇ। ਫਿਰ ਆਪਾਂ ਪਾਇਆ ਇਹਦੇ ਵਿੱਚ ਇਲਾਇਚੀ ਪਾਊਡਰ। ਇਹ ਤੁਸੀਂ ਜੇ ਘਰੇ ਪਈਆਂ ਇਲਾਇਚੀਆਂ ਤਾਂ ਉਹਨਾਂ ਨੂੰ ਗ੍ਰਾਈਂਡ ਕਰ ਸਕਦੇ ਹੋ, ਤੇ ਨਹੀਂ ਸਪੈਸ਼ਲ ਇਲਾਇਚੀ ਪਾਊਡਰ ਵੀ ਮਿਲਦਾ, ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਮਲਾਈ ਤੇ ਕਸਟਰਡ ਨੂੰ ਗ੍ਰਾਈਂਡ ਕੀਤਾ ਸੀ, ਇਹਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰਾ ਚੈਨਲ ਫੋਲੋ ਤੇ Subscribe ਹਜੇ ਤੱਕ ਨਹੀਂ ਕੀਤਾ, ਚੈਨਲ ਨੂੰ ਫੋਲੋ Subscribe ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਉਸ ਤੋਂ ਬਾਅਦ ਮਿਲਕ ਬਦਾਮ ਦੀ ਜਿਹੜੀ ਜਾਨ ਆਪਾਂ ਕਹਿੰਦੇ ਆ, ਡਰਾਈ ਫਰੂਟ ਹੁੰਦੇ ਆ ਇਹਦੇ ਵਿੱਚ, ਤੁਸੀਂ ਇਹਨੂੰ ਗ੍ਰਾਈਂਡ ਨਹੀਂ ਕਰਨਾ, ਕਿਉਂਕਿ ਉਹ ਜ਼ਿਆਦਾ ਬਰੀਕ ਨਹੀਂ ਕਰਨੇ, ਕਿਉਂਕਿ ਜਦੋਂ ਦੇਖੋ ਆਪਾਂ ਇਹਨੂੰ ਪੀਂਦੇ ਹਾਂ ਤੇ ਇਹ ਆਪਣੇ ਮੂੰਹ ਵਿੱਚ ਆਉਂਦੇ ਆ ਤਾਂ ਇਹਨਾਂ ਦਾ ਸਵਾਦ ਜਾਂ ਟੇਸਟ ਵੱਖਰਾ ਹੀ ਹੁੰਦਾ ਹੈਗਾ। ਤਾਂ ਇਸ ਕਰਕੇ ਇਹਨਾਂ ਨੂੰ ਤੁਸੀਂ ਮੋਟੇ-ਮੋਟੇ ਜਿਹੇ ਪੀਸ ਲੈਣਾ ਹੈਗਾ, ਤਾਂ ਕਿ ਇਹ ਆਪਣੇ ਜਦੋਂ ਆਪਾਂ ਇਹਨੂੰ ਪੀਏ ਤੇ ਆਪਣੇ ਮੂੰਹ ਦੇ ਵਿੱਚ ਪਤਾ ਲੱਗੇ ਵੀ ਆਪਾਂ ਕੁਛ ਇਹਦੇ ਡਰਾਈ ਫਰੂਟ ਵਗੈਰਾ ਇਹਦੇ ਵਿੱਚ ਪਾਏ ਹੋਏ ਆ। ਤਾਂ ਇਸ ਤਰੀਕੇ ਨਾਲ ਮੈਂ ਛੋਟੇ-ਛੋਟੇ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਕੁੱਟ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾ ਦਾਂਗੇ ਦੁੱਧ ਦੇ ਵਿੱਚ, ਮਿਕਸ ਕਰ ਦਾਂਗੇ। ਤੇ ਦੁੱਧ ਨੂੰ ਆਪਾਂ ਉਬਾਲੇ ਤੋਂ ਉਬਾਲਾ, ਕਦੇ ਸਲੋ ਫਲੇਮ ਤੇ ਕਦੇ ਤੇਜ਼ ਫਲੇਮ ਤੇ ਇਹਨੂੰ ਕਾੜਦੇ ਰਵਾਂਗੇ। ਆਪਾਂ ਇੱਕ ਤਰ੍ਹਾਂ ਦੁੱਧ ਕਾੜ ਲੈਣਾ ਚੰਗੀ ਤਰ੍ਹਾਂ। ਇਹਨੂੰ ਬਣਨ ਤੇ 25 ਤੋਂ 30 ਮਿੰਟ ਦੇ ਵਿੱਚ ਦਾ ਸਮਾਂ ਲੱਗਦਾ, ਕਿਉਂਕਿ ਜਿੰਨਾ ਹੀ ਇਹਨੂੰ ਆਪਾਂ ਕਾੜਾਂਗੇ ਇਹਦਾ ਟੇਸਟ ਓਨਾ ਹੀ ਜ਼ਿਆਦਾ ਵਧੀਆ ਹੋਊਗਾ ਤੇ ਬਹੁਤ ਹੀ ਵਧੀਆ ਮਿਲਕ ਬਦਾਮ ਬਣ ਕੇ ਘਰੇ ਦੇਖੋ ਤਿਆਰ ਹੋਊਗਾ। ਬਾਜ਼ਾਰ ਦੇ ਵਿੱਚ ਆਪਾਂ ਜਦੋਂ ਜਾਂਦੇ ਹਾਂ, ਦੇਖੋ ਕਿੰਨੀ ਮਹਿੰਗੀ ਚੀਜ਼ ਹੈ, 60-70 ਰੁਪਈਆਂ ਦਾ ਬਿਲਕੁਲ ਅੱਧਾ ਕੁ ਗਲਾਸ ਮਿਲਦਾ ਇਹ, ਉਸ ਬੋਟਲ, ਛੋਟੀ ਜਿਹੀ ਬੋਟਲ ਹੁੰਦੀ ਹੈ ਇਹਦੀ ਬਿਲਕੁਲ।
ਤੇ ਨਾਲੇ ਘਰ ਦੀ ਚੀਜ਼ ਦੇ ਵਿੱਚ ਤਾਂ ਅਲੱਗ ਹੀ ਤਾਕਤ ਹੁੰਦੀ ਹੈ ਜਦੋਂ ਆਪਾਂ ਆਪਦੇ ਹੱਥਾਂ ਨਾਲ ਤਿਆਰ ਕਰਦੇ ਹਾਂ। ਸੋ ਗਰਮੀ ਦਾ ਮੌਸਮ ਹੈ, ਦੇਖੋ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਤੁਸੀਂ ਘਰ ਦੇ ਵਿੱਚ ਹੀ ਬਣਾ ਕੇ ਦਿਓ। ਤੇ ਆਪਾਂ ਇਹਦੇ ਵਿੱਚ ਪਾਈ ਹੈ ਜੀ ਮਿਸ਼ਰੀ। ਆਪਾਂ ਮਿਸ਼ਰੀ ਨੂੰ ਪੀਸ ਲਿਆ ਚੰਗੀ ਤਰ੍ਹਾਂ ਤੇ ਫਿਰ ਇਹਦੇ ਵਿੱਚ ਪਾਤੀ। ਆਪਾਂ ਚੀਨੀ ਨਹੀਂ ਯੂਜ਼ ਕੀਤੀ, ਤੁਸੀਂ ਚੀਨੀ ਪਸੰਦ ਆ ਤੁਹਾਨੂੰ, ਤੁਸੀਂ ਚੀਨੀ ਵੀ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਕਾੜ ਲਿਆ, ਫਿਰ ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਠੰਡੇ ਹੋਣ ਦੇ ਲਈ ਇਹਦੇ ਉੱਪਰ ਜਾਲੀ ਰੱਖ ਦਾਂਗੇ। ਪਰ ਵਿੱਚ ਵਿੱਚ ਦੀ ਆਪਾਂ ਕੀ ਕਰਨਾ, ਜਿਹੜਾ ਇਹਦਾ ਸੀਕਰੇਟ ਹੈ ਉਹ ਮੈਂ ਤੁਹਾਨੂੰ ਦੱਸੂਗੀ। ਇਹਦੇ ਵਿੱਚ ਵਿੱਚ ਦੀ ਤੁਸੀਂ ਕੋਈ ਵੀ ਹੈਂਡੀ ਵਗੈਰਾ ਨਹੀਂ ਆਪਾਂ ਯੂਜ਼ ਕਰਨੀ, ਕੋਈ ਵੀ ਹੱਥ ਵਾਲੀ ਚੀਜ਼, ਜਿਹਨੂੰ ਮਧਾਣੀ ਕਹਿ ਦਿੰਦੇ ਆ ਜਾਂ ਕੋਈ ਦਹੀਂ ਵਗੈਰਾ ਬੀਟ ਕਰਨ ਵਾਲਾ, ਉਹਦੇ ਨਾਲ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਮਲਾਈ ਦੀ ਮੋਟੀ ਪਰਤ ਬਿਲਕੁਲ ਵੀ ਨਾ ਬਣੇ, ਇਸ ਦੇ ਵਿੱਚ ਹੀ ਸਾਰਾ ਕੁਝ ਮਿਕਸ ਹੋ ਜੇ। ਤਾਂ ਕਿ ਬੱਚੇ ਕਈ ਵਾਰੀ ਕਹਿ ਦਿੰਦੇ ਉੱਪਰ ਮਲਾਈ ਆ ਗਈ, ਮੈਂ ਪੀਣਾ ਨਹੀਂ, ਤੇ ਫਿਰ ਉਹਦਾ ਫਾਇਦਾ ਵੀ ਨਹੀਂ ਜਦੋਂ ਬੱਚੇ ਨੱਕ ਬੁੱਲ ਕੱਢਣ ਲੱਗ ਜਾਣ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖ ਦਾਂਗੇ ਤਾਂ ਕਿ ਦੇਖੋ ਬਹੁਤ ਜ਼ਿਆਦਾ ਇਹਨੂੰ ਠੰਡਕ ਦੀ ਲੋੜ ਹੈ। ਜਿੰਨਾ ਇਹ ਠੰਡਾ ਹੋਊਗਾ ਓਨਾ ਹੀ ਇਹ ਵੱਧ ਆਪਾਂ ਨੂੰ ਟੇਸਟੀ ਲੱਗੂਗਾ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੇਖੋ ਇਸ ਤਰੀਕੇ ਨਾਲ ਮਿਲਕ ਬਦਾਮ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਗਿਆ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹਨੂੰ ਠੰਡਾ ਕਰਨ ਲਈ ਤੁਸੀਂ ਜਿੰਨੀ ਫਰੀਜ਼ਰ 'ਚ ਵੀ ਰੱਖ ਸਕਦੇ ਹੋ 2-3 ਘੰਟੇ ਤੇ ਬਹੁਤ ਵਧੀਆ ਠੰਡਾ ਹੋ ਜਾਂਦਾ। ਉਸ ਤੋਂ ਬਾਅਦ ਇੰਜੋਏ ਕਰਿਓ।